ਬੀਤੇ ਦਿਨੀ ਸ਼੍ਰੀਨਗਰ ਸ਼ਹਿਰ ਦੇ ਸ਼ਹੀਦਗੰਜ ਇਲਾਕੇ ਦੇ ਵਿੱਚ ਅੱਤਵਾਦੀਆਂ ਨੇ ਹਮਲਾ ਕਰਕੇ ਤਾਬੜਤੋੜ ਗੋਲੀਆਂ ਬਰਸਾਈਆਂ ਸੀ, ਜਿਸ ਦੇ ਵਿੱਚ ਇੱਕ ਗੈਰ ਸਥਾਨਕ ਨੌਜਵਾਨ ਦੀ ਮੌਤ ਹੋ ਗਈ ਸੀ, ਜਦਕਿ ਇੱਕ ਹੋਰ ਨੌਜਵਾਨ ਜ਼ਖਮੀ ਹੋ ਗਿਆ ਸੀ। ਜ਼ਖਮੀ ਨੂੰ ਇਲਾਜ ਦੇ ਲਈ ਹਸਪਤਾਲ ਲਿਜਾਇਆ ਗਿਆ, ਜਿੱਥੇ ਵੀਰਵਾਰ ਸਵੇਰੇ ਜ਼ਖਮੀ ਵਿਅਕਤੀ ਦੀ ਵੀ ਮੌਤ ਹੋ ਗਈ। ਪਰ ਅੰਮ੍ਰਿਤਪਾਲ ਦੇ ਪਰਿਵਾਰ ਵਾਲਿਆਂ ਨੇ ਅੰਮ੍ਰਿਤਪਾਲ ਦਾ ਅੰਤਿਮ ਸੰਸਕਾਰ ਕਰਨ ਤੋਂ ਇਨਕਾਰ ਕਰ ਦਿੱਤਾ। ਪਰਿਵਾਰ ਦਾ ਕਹਿਣਾ ਹੈ ਕਿ ਅੰਮ੍ਰਿਤਪਾਲ ਦੇ ਸਰੀਰ ਤੇ ਕੋਈ ਸੱਟ ਦੇ ਨਿਸ਼ਾਨ ਨਹੀਂ ਹਨ। ਉਹਨਾਂ ਨੇ ਦੱਸਿਆ ਕਿ ਅੰਮ੍ਰਿਤਪਾਲ ਦੀ ਕੁੱਟਮਾਰ ਕੀਤੀ ਗਈ। ਉਹਨਾਂ ਨੇ ਕਿਹਾ ਕਿ ਜਦੋਂ ਤੱਕ ਉਹਨਾਂ ਨੂੰ ਮੈਡੀਕਲ ਰਿਪੋਰਟ ਨਹੀਂ ਮਿਲ ਜਾਂਦੀ, ਉਹ ਅੰਤਿਮ ਸੰਸਕਾਰ ਨਹੀਂ ਕਰਨਗੇ। ਦੱਸ ਦਈਏ ਕਿ ਟਾਰਗੇਟ ਕਿਲਿੰਗ ਦੀ ਇਸ ਘਟਨਾ ਤੋਂ ਬਾਅਦ ਪੂਰੇ ਇਲਾਕੇ ਨੂੰ ਸੀਲ ਕਰ ਦਿੱਤਾ ਗਿਆ ਹੈ ਅਤੇ ਤਲਾਸ਼ੀ ਮੁਹਿੰਮ ਸ਼ੁਰੂ ਕਰ ਦਿੱਤੀ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਮਾਰਿਆ ਗਿਆ ਨੌਜਵਾਨ ਸ਼੍ਰੀਨਗਰ ਦੇ ਵਿੱਚ ਕਾਰਪੈਂਟਰ ਸੀ। ਘਟਨਾ ਤੋਂ ਬਾਅਦ ਅੱਤਵਾਦੀਆਂ ਬਾਰੇ ਸੁਰਾਗ ਲੱਭਣ ਲਈ ਆਸ-ਪਾਸ ਦੀਆਂ ਥਾਵਾਂ ਤੇ ਲੱਗੇ ਸੀਸੀਟੀਵੀ ਫੁਟੇਜ ਨੂੰ ਸਕੈਨ ਕੀਤਾ ਜਾ ਰਿਹਾ ਹੈ। ਘਟਨਾ ਤੋਂ ਬਾਅਦ ਸੀਨੀਅਰ ਅਧਿਕਾਰੀ ਮੌਕੇ ਤੇ ਪਹੁੰਚੇ ਅਤੇ ਘਟਨਾ ਦੀ ਜਾਣਕਾਰੀ ਹਾਸਲ ਕੀਤੀ ਹੈ। ਇਸ ਦੇ ਨਾਲ ਹੀ ਸ਼੍ਰੀਨਗਰ ਦੇ ਨਾਲ ਲੱਗਦੇ ਜ਼ਿਲ੍ਹਿਆਂ ਦੇ ਵਿੱਚ ਵੀ ਤਲਾਸ਼ੀ ਮੁਹਿੰਮ ਸ਼ੁਰੂ ਕਰ ਦਿੱਤੀ ਗਈ ਹੈ। ਜਿਵੇਂ ਹੀ ਉਹਨਾਂ ਨੂੰ ਮੌਤ ਦੀ ਖਬਰ ਮਿਲੀ ਤਾਂ ਪੂਰੇ ਪਿੰਡ ਦੇ ਵਿੱਚ ਸੋਗ ਦੀ ਲਹਿਰ ਦੌੜ ਗਈ। ਦੋਵੇਂ ਪਰਿਵਾਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਜਾਣਕਾਰੀ ਦੇ ਅਨੁਸਾਰ ਅੰਮ੍ਰਿਤਪਾਲ ਅਤੇ ਰੋਹਿਤ ਲੱਕੜ ਦੇ ਕੰਮ ਲਈ ਸ਼੍ਰੀਨਗਰ ਗਏ ਹੋਏ ਸਨ ਅਤੇ ਰੋਹਿਤ ਆਪਣੇ ਦੋਸਤ ਅੰਮ੍ਰਿਤਪਾਲ ਨਾਲ ਪਹਿਲੀ ਵਾਰ ਸ਼੍ਰੀਨਗਰ ਕੰਮ ਦੇ ਲਈ ਗਿਆ ਸੀ।
ਇਤਰਾਜ਼ ਨਹੀਂ ਕਿਸੇ ਗੱਲ ਦਾ ਵੀ ਜੀ, ਸਾਡੇ ਕੋਲ ਬਾਡੀ ਪਹੁੰਚੀ ਆ ਅੰਮ੍ਰਿਤਪਾਲ ਸਿੰਘ ਜੀ ਮੇਰੇ ਮਾਮਾ ਜੀ ਦੀ। ਅਸੀਂ ਸਿਰਫ ਪ੍ਰਸ਼ਾਸਨ ਕੋ ਉਹਨਾਂ ਦੀ ਮੈਡੀਕਲ ਰਿਪੋਰਟ ਜਾਂ ਪੋਸਟਮਾਰਟਮ ਦੀ ਜਿਹੜੀ ਰਿਪੋਰਟ ਆ ਉਹਦੀ ਡਿਮਾਂਡ ਕਰ ਰਹੇ ਹਾਂ ਕਿ ਸਾਨੂੰ ਕਲੀਅਰ ਹੋਵੇ ਕਿ ਉਹਨਾਂ ਦੇ ਕਿੱਦਾਂ ਸ਼ਾਟਸ ਲੱਗੇ ਆ, ਡੈਥ ਕਿਸ ਕਾਰਨ ਹੋਈ ਆ, ਗੋਲੀਆਂ ਦੇ ਨਾਲ ਹੋਈ ਆ ਜਾਂ ਕਿਸ ਕਾਰਨ ਹੋਈ ਆ। ਉਹ ਸਾਨੂੰ ਹਾਲੇ ਤੱਕ ਕੁਝ ਵੀ ਪ੍ਰੋਵਾਈਡ ਨਹੀਂ ਹੋਇਆ।
ਨਹੀਂ, ਤੁਹਾਨੂੰ ਜਿਹੜੀ ਤੁਸੀਂ ਬੋਡੀ ਦੇਖੀ, ਤੁਹਾਨੂੰ ਉਹ 'ਚ ਇਤਰਾਜ਼ ਕੀ ਲੱਗ ਰਿਹਾ ਹੈ?
ਸਰ, ਇਤਰਾਜ਼ ਇਹ ਹੈ ਕਿ ਸਾਨੂੰ ਕਲੀਅਰ ਹੀ ਨਹੀਂ ਕੀਤਾ ਕਿ ਮੈਡੀਕਲ ਰਿਪੋਰਟ, ਜੇ ਉਹਨਾਂ ਦਾ ਪੋਸਟਮਾਰਟਮ ਹੋਇਆ ਮੈਡੀਕਲ ਰਿਪੋਰਟ ਹੋਈ ਹੋਏਗੀ।
ਸਰ, ਗੋਲੀਆਂ ਦੇ ਨਿਸ਼ਾਨ ਹੈ ਨੇ ਕਿ
ਨਹੀਂ ਸਰ, ਹਾਲੇ ਤੇ ਨਹੀਂ ਲੱਭਿਆ, ਸਿਰਫ ਫੇਸ ਦੇ ਉੱਪਰ ਸੱਟਾਂ ਨੇ।
ਫਿਰ ਤੁਹਾਨੂੰ
ਸਰ, ਹਾਲੇ ਪ੍ਰਸ਼ਾਸਨ ਨੂੰ ਡਿਮਾਂਡ ਕੀਤੀ ਆ ਮੈਡੀਕਲ ਰਿਪੋਰਟ।
ਜਿਹੜੇ ਲੋਕਲ ਪੁਲਿਸ ਵਾਲੇ ਪਹੁੰਚੇ, ਉਹਨਾਂ ਨਾਲ ਤੁਸੀਂ ਗੱਲਬਾਤ
ਜੀ, ਉਹਨਾਂ ਨੂੰ ਕਿਹਾ ਹੈ ਕਿ ਮੈਡੀਕਲ ਰਿਪੋਰਟ ਵਗੈਰਾ ਸਾਨੂੰ ਪ੍ਰੋਵਾਈਡ ਕਰਾਈ ਜਾਵੇ। ਓਨਾ ਚਿਰ ਬਾਕੀ ਹਾਲੇ ਪਰਿਵਾਰ ਸਾਰਾ ਬੈਠਾ ਹੈ ਜੀ।
ਕੀਤਾ ਜੀ, ਆਫੀਸਰ ਆਏ ਸੀ, 1 ਲੱਖ ਰੁਪਏ ਚੈੱਕ ਜਾਂ 50,000 ਕੈਸ਼, ਕੋਈ ਇਸ ਤਰ੍ਹਾਂ ਦੀ ਗੱਲ ਹੋਈ ਹੈ?
ਜੀ ਸਰ, ਉਹ ਉੱਥੋਂ ਜੰਮੂ ਕਸ਼ਮੀਰ ਤੋਂ ਆਇਆ। ਉਹ ਤਾਂ ਸਰ ਚਲੋ ਗੱਲ ਪੈਸੇ ਦੀ ਨਹੀਂ ਹੁੰਦੀ, ਪੈਸੇ ਨਾਲ ਜਾਨ ਨਹੀਂ ਮੁੜ ਜਾਣੀ। ਗੱਲ ਇਹ ਹੈ ਕਿ ਸਾਨੂੰ ਘੱਟੋ ਘੱਟ ਇਹ ਕਲੀਅਰ ਕੀਤਾ ਜਾਵੇ ਕਿ ਜੇ ਉਹਦੀ ਡੈਥ ਹੋਈ ਆ ਕਿਸ ਤਰੀਕੇ ਕਾਰਨ ਹੋਈ ਆ ਤੇ ਕਿੱਦਾਂ ਗੋਲੀਆਂ ਲੱਗੀਆਂ, ਕਿੱਥੇ ਲੱਗੀ ਆ।
ਗੋਲੀ ਲੱਗੀ ਹੈ, ਤੁਹਾਨੂੰ ਲੱਗਦਾ ਗੋਲੀ ਨਹੀਂ ਲੱਗੀ?
ਨਹੀਂ, ਸਾਨੂੰ ਹਾਲੇ ਤੱਕ ਤੇ ਨਹੀਂ ਲੱਗਦਾ, ਸਾਨੂੰ ਹਾਲੇ ਤੱਕ ਨਹੀਂ ਲੱਗ ਰਿਹਾ ਜੀ ਕਿ ਗੋਲੀ ਲੱਗੀ ਹੈ।
ਨਹੀਂ ਲੱਗੀ ਸਰ, ਗੋਲੀ ਨਹੀਂ ਲੱਗੀ। ਸਾਰਾ ਸਾਨੂੰ ਇਨਸਾਫ ਚਾਹੀਦਾ, ਸਾਨੂੰ ਪਤਾ ਤਾਂ ਲੱਗੇ ਦਰਅਸਲ ਗੱਲ ਕੀ ਹੋਈ ਆ। ਸਿਰਫ ਉਹਦੇ ਫੇਸ ਤੇ ਆ ਸੱਟਾਂ ਦਾ ਨਿਸ਼ਾਨ, ਬਸ ਮੱਥੇ ਤੇ ਆ, ਇੱਥੇ ਆ, ਬਸ ਕੋਈ ਹੈ ਨਹੀਂ ਆ। ਕੋਈ ਪਤਾ ਤੇ ਲੱਗੇ ਚੱਕਰ ਕੀ ਆ ਸਾਨੂੰ।
ਤੇ ਜੰਮੂ ਪੁਲਿਸ ਜਾਂ ਉੱਥੋਂ ਦੇ ਪ੍ਰਸ਼ਾਸਨ ਨੇ ਪਰਿਵਾਰ ਨੂੰ ਕੁਝ ਦੱਸਿਆ ਵੀ ਕੀ ਕਾਰਨ ਹੋਈ ਹੈ, ਕਿੱਦਾਂ?
ਪੂਰੀ ਗੱਲ ਦਾ ਤਾਂ ਪਤਾ ਲੱਗੇ ਜੀ।
ਪਰਿਵਾਰ ਨੂੰ ਉੱਥੋਂ ਦੀ ਪੁਲਿਸ
ਸਾਰੇ ਇਹੀ ਦੱਸਿਆ, ਬਸ ਡੈਥ ਹੋਈ ਆ ਜੀ। ਆਹੀ ਕੱਲ ਦਾ ਨਿਊਜ਼ ਵੀ ਇਹੀ ਚੱਲਣ ਦੇ ਆ, AK-47 ਨਾਲ ਬ੍ਰੈਸਟ ਵੱਜੀਆਂ ਜੇ ਹੋਇਆ, AK-47 ਨਾਲ ਬ੍ਰੈਸਟ ਵੱਜੇ, ਬੰਦੇ ਨੂੰ ਪਤਾ ਨਹੀਂ ਲੱਗਦਾ ਜੀ ਕਿੱਥੇ ਵੱਜੀ ਆ।
ਹੁਣ ਜਦੋਂ ਤੱਕ ਤੁਸੀਂ ਕਿਸ ਚੀਜ਼ ਦੀ ਹੁਣ ਡਿਮਾਂਡ ਕਰ ਰਹੇ ਹੋ?
ਸਾਨੂੰ ਇਨਸਾਫ ਚਾਹੀਦਾ, ਸਾਨੂੰ ਪਤਾ ਲੱਗਣਾ ਚਾਹੀਦਾ ਕੀ ਕੀ ਰੀਜ਼ਨ ਆ, ਕੀ ਡੈਥ ਕਿਉਂ ਹੋਈ ਆ। ਕੀ ਪਤਾ ਕਿਉਂ ਨਹੀਂ, ਉੱਦਾਂ ਹੀ ਸੱਟਾਂ ਦਾ ਵੀ ਇਲਾਜ ਨਹੀਂ ਹੋਇਆ ਹੋਵੇ ਜਾਂ ਕੁਛ ਉੱਦਾਂ ਹੀ ਪੋਸਟਮਾਰਟਮ ਕਰਤਾ, ਕੀ ਚੱਕਰ ਆ।
ਤੇ ਭਾਈ, ਸੰਸਕਾਰ ਹੁਣ ਕਿੱਦਾਂ ਕਰਨਾ ਸੰਸਕਾਰ?
ਨਹੀਂ ਕਰਨਾ ਇਹ।
ਅੱਛਾ, ਜਦੋਂ ਤੱਕ
ਸਾਨੂੰ
ਹਾਲੇ ਪਰਿਵਾਰ
ਪੋਸਟਮਾਰਟਮ।
ਗੱਲ ਸਾਫ਼, ਸਾਨੂੰ ਕਲੀਅਰ ਚਾਹੀਦਾ ਬਸ, ਗੱਲ ਕੀ ਰੀਜ਼ਨ ਕੀ ਬਸ ਜੀ।
ਨਾਲ ਸਲਾਹ ਕਰਕੇ।
ਤੁਹਾਨੂੰ ਕੀ ਲੱਗਦਾ ਕਿ ਮਾਰ ਕੁਟਾਈ ਹੋਈ ਹੈ, ਮਤਲਬ ਕਿ ਗੋਲੀ ਨਹੀਂ ਲੱਗੀ?
ਠੀਕ ਹੈ ਜੀ।
ਮਾਰ ਕੁਟਾਈ ਹੋਈ, ਉਹਦੇ ਫੇਸ ਤੋਂ ਲੱਗਦਾ ਜੀ।
देखो, हमें कल शाम को इन्फॉर्मेशन मिली थी कि Amrit pal जो इस गांव का लड़का है, चमियारी गांव का लड़का है, तो उसकी वहाँ जो टेररिस्ट अटैक हुआ उसमें डेथ हुई है। तो उन्होंने रात को ही 12 बजे डेड बॉडी रवाना कर दी थी गांव के लिए। सो हमने सुबह पठानकोट से अपनी स्क्वाड लगा के इनको रिसीव करके यहाँ हैंड ओवर कर दिया परिवार को।
तो सर, परिवार की सहायता लिए क्या?
जो परिवार की सहायता के लिए जो उन्होंने अभी जो हमें राशि भेजी है यहाँ, उनमें 50,000 नकद है और 1 लाख का चेक है।
तो सर, वो बीएसएफ की तरफ से दिया गया, गवर्नमेंट की तरफ?
नहीं, ये गवर्नमेंट की तरफ से, J&K government की तरफ से होता है।
जो दूसरा रोहित है, उसका शव कब मिलेगा?
उसका रात आई जो मुझे इन्फॉर्मेशन है वो आज रात लेट नाइट तक पहुंच जाएगा, क्योंकि अभी वो लीगल फॉर्मेलिटीज़ वगैरह कर रहे हैं, उसके बाद वो रवाना कर देंगे।
तो सर, Amrit pal का पोस्टमार्टम भी सर हो चुका वहीं?
या वहीं होगा, वो वहीं करवा के भेजते हैं सारा कुछ फॉर्मेलिटीज़।
तो रोहित का भी सर पोस्टमार्टम?
वो करके सारी जो लीगल फॉर्मेलिटीज़ है ना वो, क्योंकि एफआईआर दर्ज हुई होती है, उसके बाद पोस्टमार्टम तो एक ज़रूरी एक चीज़ है, वो करवानी होती है।
तो सर, आपको सबसे पहले जानकारी कब मिली थी, किस किसने दी थी?
ये कल शाम को मिली थी, वहाँ के एसएसपी साहब ने, हमारे एसएसपी साहब को दी थी। तो उसके बाद उनके एसपी सिटी हैं मिस्टर गौरव, तो उनके साथ मेरा लगातार राब्ता कायम था, तो वो मुझे टाइम टू टाइम सब कुछ बता रहे हैं।
और सर, 50,000 रुपये और 1 लाख रुपये नकद, 1 लाख का चेक दिया गया।
1 लाख का अभी चेक है, जो 1 लाख का चेक दिया।